ਅ, ਡਾਕਟਰ ਸਾਹਿਬ, ਕੀ ਹੋਇਆ ਤੁਹਾਡੇ ਨਾਲ? ਕੀ ਘਟਨਾ ਵਾਪਰੀ ਸੀ?
ਕੱਲ੍ਹ ਹੀ ਮੈਂ ਸਾਢੇ ਚਾਰ ਵਜੇ ਆਇਆ ਤੇ ਆਉਣ ਸਾਰ ਤਿੰਨ ਬੰਦੇ ਅੰਦਰ ਐਂਟਰ ਕਰ ਗਏ। ਉਹਨਾਂ ਨੇ ਮੈਨੂੰ ਦਵਾਈ ਪੁੱਛੀ ਤੇ ਮੈਂ ਕਿਹਾ ਮੇਰੇ ਕੋਲ ਦਵਾਈ ਹੈ ਨਹੀਂ ਗੀ, ਤੁਸੀਂ ਹਸਪੀਟਲ ਚਲੇ ਜਾਓ, ਹਸਪੀਟਲ 'ਚ ਹੀ ਤੁਹਾਨੂੰ ਦਵਾਈ ਮਿਲ ਜੂਗੀ। ਤੇ ਨਾਲ ਦੀ ਨਾਲ ਉਹਨਾਂ 'ਚੋਂ ਇੱਕ ਵਿਚਾਲੜਾ ਬੰਦਾ ਸੀ, ਦੂਜਾ ਉਹਨੇ ਮੇਰੇ ਇੱਕੋ ਦਮ ਛਿੱਟਾ ਮਾਰਿਆ, ਅੱਖਾਂ ਬਹੁਤ ਜ਼ਿਆਦਾ ਜਲਣ ਲੱਗ ਗਈਆਂ, ਮੱਚਣ ਲੱਗ ਗਈਆਂ। ਤੇ ਜਿਹੜਾ ਇੱਧਰ ਬੰਦਾ ਖੜਾ ਸੀ, ਉਹਨੇ ਨਾਲ ਦੀ ਨਾਲ ਗੱਲੇ ਨੂੰ ਹੱਥ ਪਾਇਆ, ਉਹ 'ਚੋਂ ਪੈਸੇ ਸਾਰੇ ਕੱਢ ਲਏ। ਨੌ ਦਸ ਹਜ਼ਾਰ ਰੁਪਈਆ ਸੀਗਾ, ਪਰਸ 'ਚੋਂ ਪੈਸੇ ਕੱਢ ਲਏ। ਮੁੜ ਕੇ ਬਸ ਮੇਰਾ ਮੋਬਾਈਲ ਵੀ ਚੱਕ ਕੇ ਲੈ ਗਏ। ਮੈਂ ਹੌਲੀ ਹੌਲੀ ਅੱਖਾਂ ਮਲਦਾ ਮਲਦਾ ਬਾਹਰ ਨੂੰ ਚਲਾ ਗਿਆ, ਮੋਬਾਈਲ ਮੇਰਾ ਫੜਾਤਾ ਬਸ ਤੇ ਚਲੇ ਗਏ।
ਦਵਾਈ ਕਾਹਦੀ ਮੰਗੀ ਸੀ ਉਹਨਾਂ ਨੇ?
ਦਵਾਈ ਉਹ ਗ- ਗਾਇਨੀ ਦੀ ਮੰਗਦੇ ਸੀਗੇ। ਮੈਂ ਕਿਹਾ ਤੁਹਾਨੂੰ ਹਸਪੀਟਲ 'ਚ ਹੀ ਮਿਲੂਗੀ, ਉੱਥੋਂ ਹੀ ਲੈ ਲਿਓ ਤੁਸੀਂ।
ਤੇ ਕੋਈ ਮੂੰਹ ਮਾ ਬੰਨੇ ਸੀਗੇ? ਕੋਈ ਹਥਿਆਰ ਵੀ ਸੀਗਾ ਉਹਨਾਂ ਕੋਲ?
ਨਹੀਂ ਨਹੀਂ, ਹਥਿਆਰ ਮੈਨੂੰ ਨਹੀਂ ਪਤਾ ਉਹਨਾਂ ਕੋਲੇ ਹੈਗਾ ਸੀ ਜਾਂ ਨਹੀਂ ਆਇਆ ਸੀ, ਮੈਨੂੰ ਕੋਈ ਦਿਖਾਇਆ ਨਹੀਂ। ਤੇ ਮੂੰਹ ਉਹਨਾਂ ਦੇ ਖੁੱਲੇ ਸੀਗੇ ਤਿੰਨਾਂ ਦੇ।
ਤੇ ਕੀ ਪਾਇਆ ਕੀ ਤੁਹਾਡੀਆਂ ਅੱਖਾਂ 'ਚ?
ਮਿਰਚਾਂ ਟਾਈਪ ਸੀਗਾ ਕੁਝ, ਬਹੁਤ ਜ਼ਿਆਦਾ ਜਲਨ ਹੋਣ ਲੱਗ ਗਈ ਸੀ। ਇੱਕ ਘੰਟਾ ਮੇਰੀਆਂ ਅੱਖਾਂ ਹੀ ਨਹੀਂ ਖੁੱਲੀਆਂ। ਫਿਰ ਮੈਂ ਹਸਪੀਟਲ ਗਿਆ, ਅੱਖਾਂ ਲੈਣੇ, ਫਿਰ ਅੱਖਾਂ ਸਾਫ਼ ਕੀਤੀਆਂ। ਮੈਨੂੰ ਬਾਹਰੋਂ ਤਾਲਾ ਲਾ ਗਏ ਸੀ।
ਚਾਬੀ ਕ- ਪਤਾ ਸੀ ਉਹਨਾਂ ਨੂੰ ਕਿਹੜੀ ਹੈ ਚਾਬੀ?
ਚਾਬੀ ਨਹੀਂ, ਵਿੱਚੇ ਲੱਗੀ ਵੀ ਸੀ ਉਹ ਬਾਹਰਲੀ, ਬਸ ਬਾਹਰਲੇ ਕੈਬਨ ਨੂੰ ਹੀ ਤਾਲਾ ਲਾ ਗਏ ਸੀ।
ਕੋਈ ਸੀਸੀਟੀਵੀ ਹੈ?
ਨਹੀਂ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੌ ਦਸ ਹਜ਼ਾਰ ਰੁਪਏ ਕੈਸ਼ ਸੀਗਾ ਬਸ ਉਹੀ ਲੈ।
ਅ, ਡਾਕਟਰ ਸਾਹਿਬ, ਕੀ ਹੋਇਆ ਤੁਹਾਡੇ ਨਾਲ? ਕੀ ਘਟਨਾ ਵਾਪਰੀ ਸੀ?
ਕੱਲ੍ਹ ਹੀ ਮੈਂ ਸਾਢੇ ਚਾਰ ਵਜੇ ਆਇਆ ਤੇ ਆਉਣ ਸਾਰ ਤਿੰਨ ਬੰਦੇ ਅੰਦਰ ਐਂਟਰ ਕਰ ਗਏ। ਉਹਨਾਂ ਨੇ ਮੈਨੂੰ ਦਵਾਈ ਪੁੱਛੀ ਤੇ ਮੈਂ ਕਿਹਾ ਮੇਰੇ ਕੋਲ ਦਵਾਈ ਹੈ ਨਹੀਂ ਗੀ, ਤੁਸੀਂ ਹਸਪੀਟਲ ਚਲੇ ਜਾਓ, ਹਸਪੀਟਲ 'ਚ ਹੀ ਤੁਹਾਨੂੰ ਦਵਾਈ ਮਿਲ ਜੂਗੀ। ਤੇ ਨਾਲ ਦੀ ਨਾਲ ਉਹਨਾਂ 'ਚੋਂ ਇੱਕ ਵਿਚਾਲੜਾ ਬੰਦਾ ਸੀ, ਦੂਜਾ ਉਹਨੇ ਮੇਰੇ ਇੱਕੋ ਦਮ ਛਿੱਟਾ ਮਾਰਿਆ, ਅੱਖਾਂ ਬਹੁਤ ਜ਼ਿਆਦਾ ਜਲਣ ਲੱਗ ਗਈਆਂ, ਮੱਚਣ ਲੱਗ ਗਈਆਂ। ਤੇ ਜਿਹੜਾ ਇੱਧਰ ਬੰਦਾ ਖੜਾ ਸੀ, ਉਹਨੇ ਨਾਲ ਦੀ ਨਾਲ ਗੱਲੇ ਨੂੰ ਹੱਥ ਪਾਇਆ, ਉਹ 'ਚੋਂ ਪੈਸੇ ਸਾਰੇ ਕੱਢ ਲਏ। ਨੌ ਦਸ ਹਜ਼ਾਰ ਰੁਪਈਆ ਸੀਗਾ, ਪਰਸ 'ਚੋਂ ਪੈਸੇ ਕੱਢ ਲਏ। ਮੁੜ ਕੇ ਬਸ ਮੇਰਾ ਮੋਬਾਈਲ ਵੀ ਚੱਕ ਕੇ ਲੈ ਗਏ। ਮੈਂ ਹੌਲੀ ਹੌਲੀ ਅੱਖਾਂ ਮਲਦਾ ਮਲਦਾ ਬਾਹਰ ਨੂੰ ਚਲਾ ਗਿਆ, ਮੋਬਾਈਲ ਮੇਰਾ ਫੜਾਤਾ ਬਸ ਤੇ ਚਲੇ ਗਏ।
ਦਵਾਈ ਕਾਹਦੀ ਮੰਗੀ ਸੀ ਉਹਨਾਂ ਨੇ?
ਦਵਾਈ ਉਹ ਗ- ਗਾਇਨੀ ਦੀ ਮੰਗਦੇ ਸੀਗੇ। ਮੈਂ ਕਿਹਾ ਤੁਹਾਨੂੰ ਹਸਪੀਟਲ 'ਚ ਹੀ ਮਿਲੂਗੀ, ਉੱਥੋਂ ਹੀ ਲੈ ਲਿਓ ਤੁਸੀਂ।
ਤੇ ਕੋਈ ਮੂੰਹ ਮਾ ਬੰਨੇ ਸੀਗੇ? ਕੋਈ ਹਥਿਆਰ ਵੀ ਸੀਗਾ ਉਹਨਾਂ ਕੋਲ?
ਨਹੀਂ ਨਹੀਂ, ਹਥਿਆਰ ਮੈਨੂੰ ਨਹੀਂ ਪਤਾ ਉਹਨਾਂ ਕੋਲੇ ਹੈਗਾ ਸੀ ਜਾਂ ਨਹੀਂ ਆਇਆ ਸੀ, ਮੈਨੂੰ ਕੋਈ ਦਿਖਾਇਆ ਨਹੀਂ। ਤੇ ਮੂੰਹ ਉਹਨਾਂ ਦੇ ਖੁੱਲੇ ਸੀਗੇ ਤਿੰਨਾਂ ਦੇ।
ਤੇ ਕੀ ਪਾਇਆ ਕੀ ਤੁਹਾਡੀਆਂ ਅੱਖਾਂ 'ਚ?
ਮਿਰਚਾਂ ਟਾਈਪ ਸੀਗਾ ਕੁਝ, ਬਹੁਤ ਜ਼ਿਆਦਾ ਜਲਨ ਹੋਣ ਲੱਗ ਗਈ ਸੀ। ਇੱਕ ਘੰਟਾ ਮੇਰੀਆਂ ਅੱਖਾਂ ਹੀ ਨਹੀਂ ਖੁੱਲੀਆਂ। ਫਿਰ ਮੈਂ ਹਸਪੀਟਲ ਗਿਆ, ਅੱਖਾਂ ਲੈਣੇ, ਫਿਰ ਅੱਖਾਂ ਸਾਫ਼ ਕੀਤੀਆਂ। ਮੈਨੂੰ ਬਾਹਰੋਂ ਤਾਲਾ ਲਾ ਗਏ ਸੀ।
ਚਾਬੀ ਕ- ਪਤਾ ਸੀ ਉਹਨਾਂ ਨੂੰ ਕਿਹੜੀ ਹੈ ਚਾਬੀ?
ਚਾਬੀ ਨਹੀਂ, ਵਿੱਚੇ ਲੱਗੀ ਵੀ ਸੀ ਉਹ ਬਾਹਰਲੀ, ਬਸ ਬਾਹਰਲੇ ਕੈਬਨ ਨੂੰ ਹੀ ਤਾਲਾ ਲਾ ਗਏ ਸੀ।
ਕੋਈ ਸੀਸੀਟੀਵੀ ਹੈ?
ਨਹੀਂ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੌ ਦਸ ਹਜ਼ਾਰ ਰੁਪਏ ਕੈਸ਼ ਸੀਗਾ ਬਸ ਉਹੀ ਲੈ।